ਦੀ ਜਿੰਨੇ ਮਰਜ਼ੀ ਉਹਦੇ ਤੇ ਕਹਿਰ ਢਾਉਂਦਾ ਰਿਹਾ, ਉਹ ਬੇਪਰਵਾਹ ਹੋ ਕੇ ਉਸ ਮਾਲਕ ਦੀ ਭਗਤੀ 'ਚ ਦ੍ਰਿੜ ਰਿਹਾ। ਨਤੀਜਤਨ ਪ੍ਰਹਿਲਾਦ ਕਦੇ ਵੀ ਹਾਰਿਆ ਨਹੀਂ, ਪ੍ਰਹਿਲਾਦ ਕਦੇ ਦੁਖੀ ਨਹੀਂ ਹੋਇਆ, ਉਸ ਮਾਲਕ ਦੇ ਭਾਣੇ 'ਚ ਸਦਾ ਸੁਖੀ ਰਿਹਾ। ਪਰ ਹਰਨਾਕਸ਼, ਉਹਨੂੰ ਅਖੀਰਕਾਰ ਆਪ ਦੀਆਂ ਕਰਨੀਆਂ ਭੋਗਣੀਆਂ ਪਈਆਂ। ਪਹਿਲਾਂ ਤਾਂ ਭੈਣ ਹੋਲਕਾ ਮਰੀ, ਸਿਰਫ ਇਸ ਗੱਲ ਕਰਕੇ ਕਿਉਂਕਿ ਉਹ ਆਪ ਦੇ ਪ੍ਰਾਪਤ ਹੋਏ ਵਰਦਾਨ ਦੀ ਦੁਰਵਰਤੋਂ ਕਰਨ ਜਾ ਰਹੀ ਸੀ ਇੱਕ ਜਵਾਕ ਦੇ ਨਾਲ। ਆਪ ਸੜ ਗਈ, ਵਰਦਾਨ ਰੱਦ ਹੋ ਗਿਆ। ਹਰਨਾਕਸ਼ ਨੂੰ ਮਾਰਨ ਦਾ ਵੀ ਤਰੀਕਾ ਫਿਰ ਨਿਕਲ ਹੀ ਆਇਆ। ਅੰਦਰ ਜਾਂ ਬਾਹਰ ਨਹੀਂ ਨਾ ਮਰਨਾ ਸੀ, ਦਹਿਲੀਜ਼ਾਂ 'ਚ ਮਰ ਸਕਦਾ ਸੀ। ਹਥਿਆਰ ਨਾਲ ਨਹੀਂ ਨਾ ਮਰਨਾ ਸੀ, ਨਾ ਕਿਸੇ ਜਾਨਵਰ ਤੋਂ ਮਰਨਾ ਸੀ। ਇਹ ਨਾ ਕੋਈ ਬੰਦਾ ਸੀ, ਨਾ ਕੋਈ ਜਾਨਵਰ ਸੀ, ਵਿਚਾਲੇ ਸੀ। ਜਾਂ ਦਿਨੇ ਜਾਂ ਰਾਤ ਨੂੰ ਨਹੀਂ ਨਾ ਮਰਨਾ ਸੀ, ਸ਼ਾਮ ਨੂੰ ਮਰ ਸਕਦਾ ਸੀ। ਕਿਸੇ ਜਾਂ ਹਥਿਆਰ ਨਾਲ ਨਹੀਂ ਸੀ ਮਾਰਿਆ ਜਾਣਾ, ਜਾਂ ਕਿਸੇ ਸ਼ਕਤੀ ਨਾਲ ਨਹੀਂ ਸੀ ਮਾਰਿਆ ਜਾਣਾ, ਨਹੁੰਆਂ ਨਾਲ ਪਾੜਤਾ। ਸੋ ਮੁੱਕਦੀ ਗੱਲ ਕੀ ਹੈ?